35,000 ਮਹਾਨ ਸ਼ਹੀਦ ਸਿੰਘਾਂ ਦੀ ਧਰਤੀ Wadda Ghalughara Kup Rohira ਵਿਖੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਅਤੇ ਜਥੇਦਾਰ ਬਲਬੀਰ ਸਿੰਘ ਬੁੱਢਾ ਦਲ ਦੇ 14ਵੇਂ ਮੁਖੀ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਪੁਰਾਤਨ ਜੰਗੀ Nishan Sahib ਝੁਲਾਏ ਗਏ। ਇਸ ਮੌਕੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ ਹਾਜ਼ਰੀ ਲਗਾਈ। Wadda Ghalughara Kup Rohira ਦੇ ਮੁੱਖ ਸੇਵਾਦਾਰ ਜਥੇਦਾਰ ਬਾਬਾ ਰਣਜੋਤ ਸਿੰਘ ਜੀ, ਛਾਉਣੀ ਬੁੱਢਾ ਦਲ ਅਤੇ ਪਰਮਜੀਤ ਸਿੰਘ ਖਾਲਸਾ ਜੀ ਲੁਧਿਆਣਾ ਵਾਲਿਆਂ ਨੇ ਇਸ ਮੌਕੇ Nishan Sahib ਦਾ ਇਤਿਹਾਸ ਸਾਂਝਾ ਕੀਤਾ। ਕੜਾਹ ਪ੍ਰਸ਼ਾਦ ਅਤੇ ਖੀਰ ਦੇ ਲੰਗਰ ਤਿਆਰ ਕੀਤੇ ਗਏ। ਇਸ ਮੌਕੇ ਹਾਜ਼ਰ ਗੁਰੂ ਦੇ ਸਿੰਘਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਆਓ ਦੇਖਦੇ ਹਾਂ Awaz Tv Dhuri channel ਦੀ ਇੱਕ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸਨ ਦਾਸ ਮਹਾਨ ਸ਼ਹੀਦਾਂ ਦੀ ਧਰਤੀ, ਸਿੱਖ ਕੌਮ ਦਾ Wadda Ghalughara Kup Rohira, ਛਾਉਣੀ ਬੁੱਢਾ ਦਲ, ਮੁੱਖ ਸੇਵਾਦਾਰ ਜਥੇਦਾਰ ਰਣਜੋਤ ਸਿੰਘ। ਸੋ ਆਪ ਸਭ ਸੰਗਤ ਨੂੰ, ਗੁਰੂ ਪੰਥ ਨੂੰ ਸਭ ਤੋਂ ਪਹਿਲੇ ਤਾਂ ਗੱਜ ਵੱਜ ਕੇ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਗੁਰੂ ਪਿਆਰਿਓ, ਤਲਵਾਰ ਦੇਖ ਰਹੇ ਆ, ਇਹ ਸਾਡੀ ਜਿੱਤ ਦੀ ਨਿਸ਼ਾਨੀ ਹੈ। ਆਹ ਢਾਲ ਅਗਰ ਕੋਈ ਵੈਰੀ ਚੜ੍ਹ ਕੇ ਆ ਜੇ, ਸਾਡੇ ਰੋਕਣ ਵਾਸਤੇ ਹੈ ਜੀ। ਹਾਂਜੀ। ਔਰ ਆਹ ਖੰਜਰ ਜੋ ਹੈ, ਇਹ ਸਾਨੂੰ ਗੁਪਤ ਜੋ ਹੈ ਮਹਾਰਾਜ ਨੇ ਬਖਸ਼ਿਆ ਕਿ ਦਰ ਆਏ ਨੂੰ ਦੇਗ ਪੱਕੀ, ਸਿਰ ਚੜ੍ਹ ਆਏ ਨੂੰ ਤੇਗ ਪੱਕੀ। ਜਿਸ ਸਥਾਨ ਤੇ ਆਪਾਂ ਖੜ੍ਹੇ ਆਂ, ਇਸ ਸਥਾਨ ਤੇ 5 ਫਰਵਰੀ 1762 ਨੂੰ ਅਹਿਮਦ ਸ਼ਾਹ ਅਬਦਾਲੀ ਵੱਲੋਂ 5 ਲੱਖ ਫੌਜ ਦੇ ਕਰੀਬ ਘੇਰਾ ਪਾਇਆ ਗਿਆ ਔਰ ਕੁੱਪ ਤੋਂ ਜੰਗ ਜੋ ਸ਼ੁਰੂ ਹੋਈ, ਆ ਰੋਹੀੜੇ 35,000 ਸ਼ਹੀਦ ਸਿੰਘ, ਸਿੰਘਣੀਆਂ, ਭੁਜੰਗੀ, ਬਜ਼ੁਰਗ ਜੋ ਹੈ, ਉਹਨਾਂ ਨੂੰ ਘੇਰ ਕੇ ਆਹ ਜਗ੍ਹਾ ਤੇ ਸ਼ਹੀਦ ਕੀਤਾ ਗਿਆ। ਔਰ ਆਪਾਂ ਇਤਿਹਾਸ ਵਿੱਚ ਪੜ੍ਹਦੇ ਹਾਂ, ਅੱਜ ਕੱਲ੍ਹ ਹਰ ਕਿਸੇ ਦੀ ਜੇਬ ਵਿੱਚ ਮੋਬਾਈਲ ਹੈ, ਕਿ ਅਹਿਮਦ ਸ਼ਾਹ ਅਬਦਾਲੀ 50 ਗੱਡੇ ਸਿਰਾਂ ਦੇ ਭਰ ਕੇ ਲੈ ਕੇ ਗਿਆ। ਉਹ ਸਾਧ ਸੰਗਤ ਜੀ ਇਸੀ ਸਥਾਨ ਤੋਂ ਲੈ ਕੇ ਗਿਆ ਔਰ ਉਹ 50 ਗੱਡੇ ਜਿਹੜੇ ਲੈ ਕੇ ਗਿਆ, ਲਾਹੌਰ ਮਿਥਾਸ ਚੌਂਕ ਦੇ ਵਿੱਚ ਇੱਕ ਬੜੇ ਵੱਡੇ ਸਿਰਾਂ ਦਾ ਪਿੱਲਰ ਬਣਾਏ ਗਏ ਪਬਲਿਕ ਨੂੰ ਡਰਾਉਣ ਵਾਸਤੇ। ਸੋ ਇਹ ਉਹ ਸਥਾਨ ਹੈ ਜਿਸ ਜਗ੍ਹਾ ਤੋਂ 50 ਗੱਡੇ ਸਿਰਾਂ ਦੇ ਗਏ ਔਰ ਉਸ ਟਾਈਮ ਦੀ ਵਿਸ਼ਵ ਦੀ ਤਾਕਤ ਨੂੰ ਜੋ ਸਿੰਘਾਂ ਨੇ ਟੱਕਰ ਦਿੱਤੀ। ਔਰ ਇਸੇ ਜਗ੍ਹਾ ਦੇ ਪੰਥ ਪ੍ਰਕਾਸ਼ ਦੇ ਬਚਨ ਨੇ, ਲੋਕ ਕਹੇਂ ਸਿੰਘ ਗਿਆ ਸਭ ਹਮਾਰਾ, ਬਚਿਓ 50, ਖਪ ਗਇਓ ਸਾਰਾ। ਸੋ ਸਾਧ ਸੰਗਤ ਜੀ, ਇਸ ਜਗ੍ਹਾ ਜਦੋਂ 35,000 ਸ਼ਹੀਦ ਜਿਹੜੇ ਹੋ ਗਏ ਘੇਰ ਕੇ, ਬਾਕੀ ਜਿਹੜੇ 50 ਜਰਨੈਲ ਉਹ ਕੁਤਬਾ ਬਾਹਮਣੀਆਂ ਤੱਕ ਹੋਰ ਫੌਜ ਦੇ ਨਾਲ ਲੜਦੇ ਗਏ। ਔਰ ਉਸ ਜਗ੍ਹਾ ਤੇ ਜਦੋਂ ਸ਼ਾਮ ਦਾ ਟਾਈਮ ਇੱਕ ਢਾਬ ਤੇ ਦੂਜੇ ਪਾਸੇ ਮੁਸਲਮਾਨ ਜੋ ਉਹ ਆਪਣੇ ਜ਼ਖਮ ਧੋ ਰਹੇ ਸੀ ਔਰ ਇੱਕ ਢਾਬ ਤੇ ਉਸੀ ਪਾਸੇ ਦੂਜੇ ਪਾਸੇ ਜੱਸਾ ਸਿੰਘ ਜੀ ਆਹਲੂਵਾਲੀਆ, ਚੜ੍ਹਤ ਸਿੰਘ ਸ਼ੁਕਰਕਤੀਆ ਔਰ ਜੱਸਾ ਸਿੰਘ ਜੀ ਰਾਮਗੜ੍ਹੀਆ, ਹਰੀ ਸਿੰਘ ਭੰਗੂ, ਇਹ ਸਾਰੇ ਜਰਨੈਲ ਆਪਣੇ ਫੱਟ ਉੱਥੇ ਧੋ ਰਹੇ ਸੀ। ਔਰ ਉਹਨਾਂ ਨੇ ਉਸ ਜਗ੍ਹਾ ਤੇ ਰਹਿਰਾਸ ਸਾਹਿਬ ਜੀ ਦਾ ਪਾਠ ਕਰਕੇ ਅਰਦਾਸ ਕੀਤੀ, "ਤਤ ਖਾਲਸਾ ਝੜ ਗਇਓ, ਬਚਿਓ ਸੋ ਖੋਟ ਗਵਾਏ।" ਕਿ ਹੇ ਪ੍ਰਮਾਤਮਾ, ਆਹ 50-60 ਹਜ਼ਾਰ ਤੂੰ ਆਪਣੀ ਗੋਦ 'ਚ ਲੈ ਲਿਆ, ਕੀ ਸਾਡੇ 'ਚ ਖੋਟ ਸੀ ਜਿਹੜਾ 50ਵਾਂ ਨੂੰ ਸਾਨੂੰ ਛੱਡਤਾ? ਸਾਨੂੰ ਕਿਉਂ ਨਹੀਂ ਆਪਣੀ ਗੋਦ 'ਚ ਲਿਆ? ਸੋ ਉਸ ਜਗ੍ਹਾ ਫਿਰ ਉਹਨਾਂ ਜਰਨੈਲਾਂ ਨੇ ਅਰਦਾਸ ਕੀਤੀ ਕਿ ਅਸੀਂ ਕੱਲ੍ਹ ਫੇਰ ਲੜਾਂਗੇ ਤੇ ਪਾਤਸ਼ਾਹ ਤੇਰੀ ਗੋਦ 'ਚ ਆਵਾਂਗੇ, ਕਿਉਂਕਿ ਇਸੀ ਸਥਾਨ ਤੋਂ ਬਚਨ ਪ੍ਰਗਟ ਹੋਏ ਸੀ, "ਹਮ ਰਾਖਤ ਪਾਤਸ਼ਾਹੀ ਦਾਵਾ, ਜਾਂ ਇਤ ਹੀ ਜਾਂ ਅਗਲੋ ਪਾਵਾ।" ਭਾਵ ਆਹ ਨਿਹੰਗ ਸਿੰਘਾਂ ਨੇ ਜਦੋਂ ਬਾਣਾ ਪਾ ਲਿਆ, ਅਸੀਂ ਜੀਆਂਗੇ ਤੇ ਪਾਤਸ਼ਾਹ ਬਣ ਕੇ ਜੀਆਂਗੇ, ਜੇ ਮਰ ਗਏ ਤੇ ਸਤਿਗੁਰ ਤੇਰੀ ਗੋਦ ਜਾਵਾਂਗੇ। ਸੋ ਇਹ ਉਹ ਸਥਾਨ ਤੇ ਅੱਜ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਬੁੱਢਾ ਦਲ ਦੇ 14ਵੇਂ ਮੁਖੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ, ਸੋ ਉਹਨਾਂ ਦਾ ਹੁਕਮ ਹੋਇਆ ਸੀ ਕਿ ਉਸ ਜਗ੍ਹਾ ਤੇ ਭਾਈ ਜੰਗੀ ਜਰਨੈਲ ਜਿਹੜੇ ਪੁਰਾਤਨ ਨੇ ਉਹ ਝੁਲਾਏ ਜਾਣ। ਔਰ ਉਹਨਾਂ ਤੋਂ ਇਲਾਵਾ ਅਕਾਲ ਤਖਤ ਸਾਹਿਬ ਤੋਂ ਵੀ ਹੁਕਮ ਹੋਇਆ ਸੀ ਸਾਰੇ ਗੁਰੂ ਘਰਾਂ ਨੂੰ ਕਿ ਆਪ ਜੀ ਉੱਥੇ ਨੀਲੇ ਨਿਸ਼ਾਨ ਤੇ ਜੰਗੀ ਕਰੋ। ਸੋ ਗੁਰੂ ਘਰਾਂ ਨੇ ਨਹੀਂ ਮੰਨੀ। ਅਸੀਂ ਅਕਾਲ ਤਖਤ ਦਾ ਤੇ ਸਿੰਘ ਸਾਹਿਬ ਜੀ ਦਾ ਔਰ ਗੁਰੂ ਪੰਥ ਜੀ ਦਾ ਆਦੇਸ਼ ਮੰਨਦੇ ਹੋਏ ਔਰ ਸ਼ਹੀਦ ਸਿੰਘਾਂ ਦਾ ਆਸ਼ੀਰਵਾਦ ਮੰਨਦੇ ਹੋਏ ਜੋ ਇਹ ਆਰੰਭਤਾ ਹੁਣ ਸਿੰਘ ਸਾਰਿਆਂ ਤੋਂ ਪਾਤਸ਼ਾਹ ਲੈਣ ਲੱਗੇ ਨੇ ਔਰ ਇੱਥੇ ਜੋ ਹੈ ਜੰਗੀ ਜਰਨੈਲ ਨੀਲੇ ਝੁਲਣ ਲੱਗੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਜੈਕਾਰਾ ਬੁਲਾਵੇ ਫਤਿਹ ਬਾਬੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਵੱਡੇ ਘੱਲੂਘਾਰੇ ਦੇ ਸ਼ਹੀਦਾਂ ਸਿੰਘਾਂ ਦੇ ਮਨ ਭਾਵੇ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਘੱਲੂਘਾਰੇ ਦੇ ਸ਼ਹੀਦਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਬਾਬਾ ਫਤਿਹ ਸਿੰਘ ਜੀ ਕੇ ਜਥੇ ਸਿੰਘ ਭੁਜੰਗ ਸਿੰਘ ਨਿਹੰਗ ਸਿੰਘਾਂ ਨੂੰ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜੈਕਾਰਾ ਜਾਵੇ ਫਤਿਹ ਬਾਬੇ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਜੈਕਾਰਾ ਬੁਲਾਵੇ ਫਤਿਹ ਬਾਬੇ, ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਆਪ ਜੀ ਨੂੰ ਪਹਿਲਾਂ ਬਾਬਾ ਰਣਜੋਧ ਸਿੰਘ ਜੀ ਜਥੇਦਾਰ ਸਾਹਿਬ ਨੇ ਦੱਸਿਆ Nishan Sahib ਬਾਰੇ ਕਿ ਜੋ ਨਿਸ਼ਾਨ ਹੈ, ਸਭ ਤੋਂ ਪਹਿਲਾਂ ਇਹ ਉੱਚਾ ਨਿਸ਼ਾਨ ਹੈ। ਸਮੂਹ ਮਨੁੱਖਤਾ ਨੂੰ ਇੱਕ ਸੰਦੇਸ਼ ਹੈ ਭਾਈ ਵੀ ਜੇ ਤੁਸੀਂ ਸਮਾਜ ਵਿੱਚ, ਸੰਸਾਰ ਵਿੱਚ ਰਹਿਣਾ ਨਾ, ਤਾਂ ਕਿਰਪਾਨ ਦੀ ਓਟ ਅਧੀਨ ਹੀ ਰਹਿਣ ਦਾ ਫਾਇਦਾ ਹੈ। ਸ਼ਸਤਰਨ ਕੇ ਅਧੀਨ ਹੈ ਰਾਜ। ਤੇ ਇਹਦੇ ਅਧੀਨ ਰਹੋਗੇ ਤੇ ਜਿਹੜੀ ਢਾਲ ਬਖਸ਼ੀ ਆ ਪਾਤਸ਼ਾਹ ਨੇ ਆਪ ਨੂੰ, ਇਹ ਉਹ ਆਪਣੇ ਬਚਾਅ ਵਾਸਤੇ ਆ। ਕੋਈ ਵੈਰੀ ਚੜ੍ਹ ਕੇ ਆਉਂਦਾ, ਤੁਹਾਡੇ ਤੇ ਵਾਰ ਕਰਦਾ, ਢਾਲ ਤੁਹਾਡੀ ਸੁਰੱਖਿਆ ਕਰਦੀ ਆ ਆਪਣੇ ਬਚਾਅ ਲਈ। ਜਿਹੜੀ ਥੱਲੇ ਆ ਕਟਾਰ ਹੈ ਜੀ, ਕਟਾਰ, ਇਹ ਕਟਾਰ ਨਾਲ ਪਾਤਸ਼ਾਹ ਨੇ ਆਪਣੇ ਸਰੀਰ ਰੂਪ ਵਿੱਚ ਬੜੇ ਸ਼ੇਰਾਂ ਦਾ ਵੱਧ ਕੀਤਾ। ਨੇੜਿਓਂ ਵਾਰ ਕਰਨ ਵਾਸਤੇ ਆ, ਕੋਈ ਨੇੜਿਓਂ ਹਮਲਾ ਕਰਦਾ ਹੈ, ਸੰਜੋਅ ਨੂੰ ਪਾੜਨਾ ਹੈ ਤੇ ਕਟਾਰ ਕੰਮ ਕਰਦੀ ਹੈ। ਇਹ ਤਿੰਨੇ ਪਾਤਸ਼ਾਹ ਨੇ ਆਪਣੇ ਸਿੰਘਾਂ ਨੂੰ, ਜਿਹਦੇ ਨਾਮ ਨਾਲ ਸਿੰਘ ਲੱਗਦਾ ਹੈ, ਉਹਨੂੰ ਆਦੇਸ਼ ਬਖਸ਼ਿਆ ਕਿ ਭਾਈ ਦੂਰੋਂ ਤੁਹਾਨੂੰ ਨਿਸ਼ਾਨ ਦਿਖੇ ਨਾ, ਤਾਂ ਪਹਿਰਾ ਤੇਰੇ ਕੋਲੇ ਹੈਗਾ, ਤਾਂ ਤੇ Nishan Sahib ਦੇ ਅਧੀਨ ਆ ਤੂੰ, ਤਾਂ ਤੂੰ ਪ੍ਰਵਾਨ ਆ। ਇਹ ਬੇਨਤੀ ਪਾਤਸ਼ਾਹ ਵੱਲੋਂ ਆ। ਸਮੂਹ ਸੰਗਤ ਜੀ, ਇਹਨਾਂ ਬੇਨਤੀਆਂ ਪ੍ਰਵਾਨ ਕਰਦੇ ਹੋਏ ਇੱਕ ਅਖੀਰੀ ਬੇਨਤੀ ਹੈ, ਜਿਨ੍ਹਾਂ ਮਾਈ ਭਾਈਆਂ ਦੇ ਨਾਮ ਨਾਲ ਸਿੰਘ ਕੌਰ ਲੱਗਦਾ ਹੈ, ਭਾਈ ਖੰਡੇ ਬਾਟੇ ਦੀ ਪਾਹੁਲ ਛਕੋ, ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।